कि ਅਸੀਂ ਦੋਵੇਂ ਮਿਲ ਕੇ ਸ਼੍ਰੋਮਣੀ ਕਮੇਟੀ ਔਰ ਦਿੱਲੇ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਤਾਬਦੀ ਦੇ ਵਿੱਚ ਏਮੂਨਤਾ ਪਾਈਏ ਔਰ ਦੁਨੀਆ ਦੇ ਵਿੱਚ ਇੱਕ ਅਛਾ ਮੈਸੇਜ ਦੇ ਸਕੀਏ। ਚਾਹਤ ਕੋਟ ਕਰ ਲਈ ਜਾਣ ਮਗਰ ਪਿਛਲਾ ਹਫਤਾ ਜਿਹੜਾ ਸਾਡਾ ਪ੍ਰੋਗਰਾਮ ਰਹਾ ਸ੍ਰੀ ਧਰਮ ਸ਼ਬੀ ਲਿੰਦਾ ਉਹਦੇ ਜਿਵੇਂ ਹੁੰਡ ਕਰਕੇ ਸਾਡੀ ਆਪਸ ਵਿੱਚ ਉਸ ਤੋਂ ਬਾਅਦ ਗੱਲ ਨਹੀਂ ਹੋ ਸਕੇ ਔਰ ਮੈਨੂੰ ਲੱਗਦਾ ਹੈ ਕਿ ਹੁਣ ਬੈਠ ਕੇ ਉਹਨਾਂ ਨਾਲ ਜਿਸ ਵਕਤ ਗੱਲ ਹੋਈਗੀ दिल्ली जड़ी जड़ी कि, कि दिल्ली कमेटी ਨੇ ਜਿਹੜੇ ਜਿਹੜੇ ਪ੍ਰੋਗਰਾਮ ਉਲੀਕੇ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ ਕਿ ਕਿ ਜਦ ਅਸੀਂ ਆਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਕੱਢ ਕੇ ਲਿਆਣਾ ਉੱਥੇ ਸਾਨੂੰ ਕਿਸ ਤਰ੍ਹਾਂ ਸਹਿਯੋਗ ਦੇਣਗੇ ਜਦ ਦਿੱਲੀੋਂ ਉਹਨਾਂ ਨੇ ਨਗਰ ਕੀਰਤਨ ਜੜਾ ਲੈ ਕੇ ਜਾਣਾ ਹੈ ਰੰਗਰੇਟਾ ਮਾਰਚ ਦੇ ਰੂਪ ਦੇ ਵਿੱਚ ਉਹਦੇ ਉੱਤੇ ਅਸੀਂ ਕੀ ਸਹਿਯੋਗ ਕਰਨਾ ਇਹ ਸਾਰੀ ਰੂਪਰੇਖਾ ਹੈ ਜਿਹੜੀ ਹੈ ਉਹ ਧਾਮੀ ਸਾਹਿਬ ਦੇ ਨਾਲ ਮੈਂ ਨਿੱਜੀ ਤੌਰ ਦੇ ਉੱਤੇ ਬੈਠ ਕੇ ਕਰਾਂਗਾ ਔਰ ਮੈਨੂੰ ਲੱਗਦਾ ਹੈ ਇਸ ਤਰੀਕੇ ਦੇ ਨਾਲ ਧਾਮੀ ਸਾਹਿਬ ਦਾ ਖੁਦ ਫੋਨ ਆਇਆ اور انہوں نے ਮੇ ਨਾਲ ਗੱਲ ਕੀਤੀ ਹੈ اور ਹੀ ਵਾਸ ਵੈਰੀ ਪੋਜ਼ਿਟਿਵ ਉਹਨਾਂ ਦੀ ਕਮੇਟੀ ਦੇ ਦੋ ਤਿੰਨ ਸੀਨੀਅਰ ਮੈਂਬਰਸ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹ ਮੇਰੇ ਨਾਲ ਡੇਲੀ ਸੰਪਰਕ ਚੀਏ ਦੇ ਆਲਸੋ ਵੈਰੀ ਪੋਜ਼ਿਟਿਵ ਕਿ ਅਸੀਂ ਮਿਲ ਕੇ ਇਹ ಶತਬਦੀ ਨੂੰ ਮਨਾ ਸਕੀਏ ਮਗਰ ਜਿਹੜੇ ਮੇਨ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਕਲੈਸ਼ ਨਾ ਹੋਏ ਉਹ ਕਲੈਸ਼ਾਂ ਨੂੰ ਦੂਰ ਕਰਨ ਨੂੰ ਅਸੀਂ ਆਪਸ ਵਿੱਚ ਬੈਠਣਾ ਔਰ ਮੈਨੂੰ ਲੱਗਦਾ ਕਿ ਅੱਛੇ ਸੁਖਾਵੇਂ ਮੋਹਲ ਦੇ ਵਿੱਚ ਇਹ ਮੀਟਿੰਗਾਂ ਹੋਣ ਗਿਆ ਔਰ ਵਧੀਆ ਤਰੀਕੇ ਨਾਲ ਅਸੀਂ ਗੁੱਡ ਡਿਸੀਜਨ ਲੈ ਕੇ ਨਿਕਲੇ ਨੇ ਫੋਨ ਕੀਤਾ ਔਰ ਜਿਸ ਫਰਾਗਦੀ ਨੇ ਸਾਡੀ ਕਮੇਟੀ ਨੂੰ ਉਹਦੀ ਸਹਿਮਤੀ ਦਿੱਤੀ ਕਿ ਅਸੀਂ ਉਹਨਾਂ ਨੂੰ ਜਿੱਥੇ ਵੱਡਾ ਭਰਾ ਦਾ ਦਰਜਾ ਦੇਣਾ ਹੈ ਉੱਥੇ ਉਹਨਾਂ ਦਾ ਸਤਿਕਾਰ ਕਰਨਾ ਇਹ ਸਾਡੀ ਜ਼ਿੰਮੇਵਾਰੀ ਔਰ ਮੈਂ ਜਲਦੀ ਇਹਨਾਂ ਨੂੰ ਉਹਨਾਂ ਨਾਲ ਜੁੜੂ ਇੱਕ ਬਾਦੂ ਸਾਜੀ ਦੀ ਸਤਾਵਦੀ ਮਨਾਈ ਜਾ ਰਹੀ ਹੈ ਕਿਸ ਤਰੀਕੇ से देखते हैं आप क्योंकि एजीपीसी प्रधान कह रहे हैं कि उन वो जो दिल्ली कमेटी है वो कोई बातचीत नहीं कर रही है सिर्फ पत्रों के माध्यम से जो है वो संपर्क किया जा रहा है ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਹਜਿੰਦਰ ਸਿੰਘ ਧਾਮੀ ਹਰ ਨਾਲ ਮੇਰੀ ਨਿੱਜੀ ਤੌਰ ਦੇ ਉੱਤੇ ਗੱਲ ਵੀ ਹੋਈ ਆ ਔਰ ਧਾਮੀ ਸਾਹਿਬ ਨੇ ਇਸ ਗੱਲ ਦੇ ਉੱਤੇ ਮੇਰੇ ਨਾਲ ਜਿਹੜੇ ਵਿਚਾਰ ਕੀਤੇ ਕਿ ਅਸੀਂ ਮਿਲ ਕੇ ਬੈਠ ਕੇ ਅਦਾ ਉੱਤੇ ਪ੍ਰੋਗਰਾਮ ਬਣਾਈਏ ਕਿ ਅਸੀਂ ਦੋਵੇਂ ਮਿਲ ਕੇ ਸ਼੍ਰੋਮਣੀ ਕਮੇਟੀ ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਐ ਸ਼ਿਤਾਬਦੀ ਦੇ ਵਿੱਚ ਸ਼ਰਮਨੁਤਾ ਪਾਈਏ ਔਰ ਦੁਨੀਆ ਦੇ ਵਿੱਚ ਇੱਕ ਅਛਾ ਮੈਸੇਜ ਦੇ ਸਕੀਏ ਸੋ ਇਹਦੇ ਲਈ ਮੈਂ ਉਹਨਾਂ ਨੂੰ ਵੀ ਕਿਹਾ ਸੀ ਕਿ ਜਾਂ ਉਹ ਦਿੱਲੀ ਆ ਜਾਣ ਜਾਂ ਮੈਂ ਅਮਰਿਤਸਰ ਸਾਹਿਬ ਆ ਜਾਂਦਾ ਤਾਂ ਕਿ ਅਸੀਂ ਬੈਠ ਕੇ ਇਹਦੇ ਪ੍ਰੋਗਰਾਮ ਚੱਕ ਆਊਟ ਕਰ ਲਈ ਜਾਂ ਮਗਰ ਪਿਛਲਾ ਹਫਤਾ ਜਿਹੜਾ ਸਾਡਾ ਪ੍ਰੋਗਰਾਮ ਰਿਹਾ ਸਰਬ ਧਰਮ ਸੰਮਿਲਨ ਦਾ ਉਹਦੇ ਜਿਵੇਂ ਹੌਂਡ ਕਰਕੇ ਸਾਡੀ ਆਪਸ ਵਿੱਚ ਉਸ ਤੋਂ ਬਾਅਦ ਗੱਲ ਨਹੀਂ ਹੋ ਸਕੇ ਮੈਨੂੰ ਲੱਗਦਾ ਹੈ ਕਿ ਹੁਣ ਬੈਠ ਕੇ ਉਹਨਾਂ ਨਾਲ ਜਿਸ ਵਕਤ ਇਹ ਗੱਲ ਹੋਈਗੀ ਕਿ ਦਿੱਲੀ ਕਮੇਟੀ ਨੇ ਜਿਹੜੇ ਜਿਹੜੇ ਪ੍ਰੋਗਰਾਮ ਉਲੀਕੇ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ ਕਿੱਥੇ ਉਹਨਾਂ ਦਾ ਸਹਿਯੋਗ ਸਾਨੂੰ ਮਿਲ ਸਕਦਾ ਹੈ ਕਿਉਂਕਿ ਜਦ ਅਸੀਂ ਆਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਕੱਢ ਕੇ ਲਿਆਣਾ ਉੱਥੇ ਸਾਨੂੰ ਕਿਸ ਤਰ੍ਹਾਂ ਸਹਿਯੋਗ ਦੇਣਗੇ ਜਦ ਦਿੱਲੀੋਂ ਉਹਨਾਂ ਨੇ ਨਗਰ ਕੀਰਤਨ ਜਿਹੜਾ ਲੈ ਕੇ ਜਾਣਾ ਹੈ ਰੰਗਰੇਟਾ ਮਾਰਚ ਦੇ ਰੂਪ ਦੇ ਵਿੱਚ ਉਹਦੇ ਉੱਤੇ ਅਸੀਂ ਕੀ ਸਹਿਯੋਗ ਕਰਨਾ ਇਹ ਸਾਰੀ ਰੂਪਰੇਖਾ ਹੈ ਜਿਹੜੀ ਹੈ ਉਹ ਧਾਮੀ ਸਾਹਿਬ ਦੇ ਨਾਲ ਮੈਂ ਨਿੱਜੀ ਤੌਰ ਦੇ ਉੱਤੇ ਬੈਠ ਕੇ ਕਰਾਂਗਾ ਔਰ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਹਦੇ ਜਿਨ੍ਹਾਂ ਨੂੰ ਇਹ ਸੁਖਾਵਾਂ ਮਾਹੌਲ ਜਿਹੜਾ ਪਸੰਦ ਨਹੀਂ ਹੈ ਉਹ ਅਗਰ ਵੀ ਦੇ ਵਿੱਚ ਕੋਈ ਰਾਜਨੀਤੀ ਕਰਨਗੇ ਤੇ ਗੱਲ ਦੂਸਰੀ ਹੈ ਮਗਰ ਜਿਸ ਤਰੀਕੇ ਦੇ ਨਾਲ ਧਾਮੀ ਸਾਹਿਬ ਦਾ ਖੁਦ ਫੋਨ ਆਇਆ ਔਰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਔਰ ਹੀ ਵਾਸ ਵੈਰੀ ਪੋਜ਼ਿਟਿਵ ਉਹਨਾਂ ਦੀ ਕਮੇਟੀ ਦੇ ਦੋ ਤਿੰਨ ਸੀਨੀਅਰ ਮੈਂਬਰਸ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹ ਮੇਰੇ ਨਾਲ ਡੇਲੀ ਸੰਪਰਕ ਸੀ ਨੇ ਦੇ ਆਰ ਆਲਸੋ ਵੈਰੀ ਪੋਜ਼ਿਟਿਵ ਕਿ ਅਸੀਂ ਮਿਲ ਕੇ ਇਹ ਸਤਾਵਦੀ ਨੂੰ ਮਨਾ ਸਕੀਏ ਕਿਉਂਕਿ ਜਿਸ ਜਿਸ ਸਮੇਂ ਸਤਾਵਦੀ ਕੋ ਲੈ ਕੇ ਪਹਿਲੀ ਬੈਠਕ ਦਿੱਲੀ ਵਿੱਚ ਹੋਈ ਸੀ ਤਾਂ ਵਹਾਂ ਆ ਕੇ ਜੋ ਜੋ ਬਰੇਵਾਲ ਸਾਹਿਬ ਹੈ ਉਹ ਇਸ ਬੈਠਕ ਮੇ ਸ਼ਾਮਿਲ ਵੀ ਹੋਏ تھے ਉਸਕੇ ਬਾਅਦ ਜੋ ਹੈ ਕਈ ਨਾ ਕਈ ਇਸ ਤਰੀਕੇ ਕੇ ਬਿਆਨ سامنے ਆਇਆ ਤਾਂ ਕਿ ਦਿੱਲੀ ਕਮੇਟੀ ਅਲਗ ਨਗਰ ਕੀਰਤਨ निकालेगी ਐ ਐਸਜੀਪੀਸੀ ਅਲਗ ਨਗਰ ਕੀਰਤਨ निकालेगी ਪਟਨਾ ਸਾਹਿਬ ਕਮੇਟੀ ਅਲਗ ਕੀਰਤਨ نکال ਰਹੀ ਹੈ। ਕਿਆ ਲੱਗਦਾ ਨਹੀਂ ਕਿ ਇਸ ਸੇ ਕਈ ਨਾ ਕਈ ਸੰਗਤ ਕੇ ਅੰਦਰ ਅਸਮੰਜਸਾ ਹੋ ਰਹੀ ਹੈ? ਨਹੀਂ ਦੇਖੋ ਸਾਰੀਆਂ ਕਮੇਟੀਆਂ ਜੇ ਪਟਨਾ ਸਾਹਿਬ ਹੋਏ ਜੇ ਤਖਤ ਸਾਹਿਬ ਹਜ਼ੂਰ ਸਾਹਿਬ ਹੋਣ ਜਾਏ ਸ਼੍ਰੋਮਣੀ ਕਮੇਟੀ ਹੋਏ ਜਾਂ ਦਿੱਲੀ ਕਮੇਟੀ ਹੋਏ ਨਗਰ ਕੀਰਤਨਾਂ ਨੂੰ ਘਟਨਾ ਕੀ ਨਗਰ ਕੀਰਤਨ ਜਿਹੜੇ ਨਗਰ ਕੀਰਤਨ ਨੇ ਉਹ ਵੱਖ-ਵੱਖ ਜਗਾਵਾਂ ਤੇ ਲੈ ਕੇ ਜਾਣਾ ਕਿਉਂਕਿ ਹਰ ਸੰਸਥਾ ਜਿਹੜੀ ਆ ਉਹ ਇੱਕੋ ਰੂਟ ਦੇ ਉੱਤੇ ਨਹੀਂ ਲੈ ਜਾ ਸਕਦੀ ਅਸੀਂ ਜਿਸ ਤਰ੍ਹਾਂ ਫੈਸਲਾ ਲਿਆ ਸੀ ਕਿ ਅਸੀਂ ਪਟਨਾ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਆਵਾਂਗੇ ਮਗਰ ਜਦ ਅਸੀਂ ਦੇਖਿਆ ਕਿ ਸਾਡੀ ਬੇਨਤੀ ਤੋਂ ਬਾਵਜੂਦ ਵੀ ਸ਼ਰੂਮਨੀ ਕਮੇਟੀ ਨੇ ਉੱਥੋਂ ਨਗਰ ਕੀਰਤਨ ਕੱਢ ਲਿਆ ਪਟਨਾ ਸਾਹਿਬ ਨੇ ਨਗਰ ਕੀਰਤਨ ਕੱਢ ਲਿਆ ਭਾਵੇਂ ਹਾਲਾਂਕਿ ਉਹਨਾਂ ਦੇ ਰੂਟਾਂ ਦੇ ਬਾਰੇ ਮੈਨੂੰ ਜਾਂਚ ਨਹੀਂ ਹੈ ਕਿ ਕਿਹੜੇ-ਕਿਹੜੇ ਰੂਟ ਤੋਂ ਨੇ ਆ ਰਹੇ ਨੇ ਮਗਰ ਅਸੀਂ ਉੱਥੇ ਫੈਸਲਾ ਲਿਆ ਕਿ ਹੁਣ ਪਟਨਾ ਸਾਹਿਬ ਦੀ ਸੰਗਤ ਨੂੰ ਬਾਰ-ਬਾਰ ਅਸੀਂ ਇਸ ਗੱਲ ਦੇ ਉੱਤੇ ਕਹੀਏ ਕਿ ਨਗਰ ਕੀਰਤਨ ਸ ਆਪਣਾ ਐਡਿਸੀਜਨ ਓਬਮਿਟ ਕਰਤਾ ਅਸੀਂ ਅਨੰਤਪੁਰ ਸਾਹਿਬ ਤੋਂ ਨਗਰ ਕੀਰਤਨ ਲਿਆਣਾ ਔਰ ਦਿੱਲੀ ਦੇ ਵਕਫਾ ਕਲੋਨੀ ਦੇ ਵਿੱਚ ਲੈ ਕੇ ਜਾਣਾ ਹੈ ਇਹਦੇ ਵਿੱਚ ਅਸੀਂ ਆਪਣਾ ਰੂਟ ਬਣਾਇਆ ਸ਼ਰੋਮਣੀ ਕਮੇਟੀ ਆਪਣਾ ਲੈ ਕੇ ਜਾ ਰਹੀ ਹੈ ਮਗਰ ਜਿਹੜੇ ਮੇਨ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਕਲੈਸ਼ ਨਾ ਹੋਏ ਉਹ ਕਲੈਸ਼ਾਂ ਨੂੰ ਦੂਰ ਕਰਨ ਨੂੰ ਅਸੀਂ ਅਸੀਂ ਆਪਸ ਵਿੱਚ ਬੈਠਣਾ ਔਰ ਮੈਨੂੰ ਲੱਗਦਾ ਕਿ ਅੱਛੇ ਸੁਖਾਵੇਂ ਮੋਹਲ ਦੇ ਵਿੱਚ ਇਹ ਮੀਟਿੰਗਾਂ ਹੋਣ ਗਿਆ ਔਰ ਵਧੀਆ ਤਰੀਕੇ ਨਾਲ ਅਸੀਂ ਗੁੱਡ ਡਿਸੀਜਨ ਲੈ ਕੇ ਨਿਕਲਾਂਗੇ ਅਗਰ ਪੰਜਾਬ ਦੇ ਵੀ ਨਗਰ ਕੀਰਤਨ ਜੋ ਹੈ ਉਹ ਜਾਏਗੇ ਐਸੇ ਮੇ ਬਾੜ ਜੈਸੇ ਹਾਲਾਤ ਜਿਸ ਤਰੀਕੇ ਸੇ ਪਿਛਲੇ ਦਿਨੋ ਪੈਦਾ ਹੋਏ ਤੇ ਕੀ ਲੱਗਤਾ ਨਹੀਂ ਕਿ ਸੰਗਤ ਕਮ ਸਹਿਯੋਗ ਜੋ ਹੈ ਉਹ ਨਗਰ ਦੇਖੋ ਜਿੱਥੇ ਬਾੜ ਦੀ ਸਥਿਤੀ ਹੈ ਉਹ ਤੇ ਇੱਕ ਐਸੀ ਨੇਚਰਲ ਕੀ ਕਹਿੰਦੇ ਨੇ ਪ੍ਰੋਬਲਮ ਆਈ ਹੈ ਡਿਜ਼ਾਸਟਰ ਹੋਇਆ ਹੈ ਪੰਜਾਬ ਦੇ ਨਾਲ ਮਗਰ ਗੁਰੂ ਸਾਹਿਬ ਦੇ ਦਿਹਾੜੇ ਔਰ ਖਾਸ ਤੌਰ ਤੇ ਸ਼ਤਾਬਦੀ ਜਿਹੜੀ ਹੈ ਉਹ ਐਫਓ ਜੇ ਕਾਰਜ ਤੇ ਕੋਈ ਰੁਕਦੇ ਨਹੀਂ ਨੇ ਮਗਰ ਅਨੰਦਪੁਰ ਸਾਹਿਬ ਤੋਂ ਅਸੀਂ ਲੈ ਕੇ ਜਿਹੜਾ ਪ੍ਰਭਾਵਿਤ ਏਰੀਆ ਨਹੀਂ ਹੈ ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਲੀ ਦੇ ਮੁਹੱਲੇ ਹੁੰਦੇ ਹੋਏ ਔਰ ਹਰਿਆਣਾ ਚ ਹੁੰਦੇ ਹੋਏ ਦਿੱਲੀ ਪਹੁੰਚਣਾ ਸੋ ਮੇਨ ਏਰੀਆ ਨੂੰ ਅਸੀਂ ਡਿਸਟਰਬ ਨਹੀਂ ਕਰ ਰਹੇ ਔਰ ਸੰਗਤਾਂ ਦੀ ਆਪਣੀ ਇੱਕ ਅਥਾ ਜਿਹੜੀ ਜਿਹੜੀ ਆਸਥਾ ਹੈ ਗੁਰੂ ਪ੍ਰਤੀ ਔਰ ਜਿਹੜਾ ਸੰਗਤਾਂ ਦਾ ਜਿਹੜਾ ਅਥਾ ਪਿਆਰ ਹੈ ਗੁਰੂ ਪ੍ਰਤੀ ਇਹ ਸਾਰਾ ਆਪਣੀ ਜਗ੍ਹਾ ਵੱਖਰਾ ਹੈ ਜਿੱਥੇ ਲੋਗਾਂ ਦੀ ਸੇਵਾ ਕਰਨ ਦਾ ਡਿਊਟੀ ਹੈ ਗੁਰੂ ਸਾਹਿਬ ਦੇ ਇਨਕਾਰਜਾਂ ਦੇ ਵਿੱਚ ਉਹ ਜਿਹੜੇ ਪਾਣਾ ਸਾਰੇ ਦੀ ਡਿਊਟੀ ਔਰ ਸਾਰੇ ਮੈਨੂੰ ਲੱਗਦਾ ਹੈ ਕਿ ਵੱਧ ਚੜ ਕੇ ਇਨਾ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਬਣੇ ਲੇਕਿਨ ਕਾਲਾ ਸਾਹਿਬ ਆਪਕੋ ਲੱਗਦਾ ਹੈ ਕਿ ਜਿਸ ਤਰੀਕੇ ਸੇ ਐਜੀਪੀਸੀ ਕੇ ਪ੍ਰਧਾਨ ਧਾਨੀ ਸਾਹਿਬ ਇਸ ਤਰੀਕੇ ਦੀ ਬਾਤੇ ਕਰ ਰਹੇ ਹੈ ਕਿ ਪਤਰੋ ਕੇ ਮਾਧਿਅਮ ਸੇ ਸਿਰਫ ਸੰਪਰਕ ਕੀਆ ਜਾ ਰਹਾ ਹੈ ਕਿ ਲੱਗਦਾ ਹੈ ਨਾ ਨਹੀਂ ਮੈਂ ਮੈਂ ਨੇ ਆਪਕੋ ਬਤਾਇਆ ਕਿ ਜਿਸ ਵਕਤ ਧਮੀ ਸਾਹਿਬ ਦਾ ਫੋਨ ਆਇਆ ਔਰ ਮੈਂ ਉਹਨੂੰ ਕਿਹਾ ਸੀ ਕਿ ਅਸੀਂ ਅਗਲੇ ਹਫਤੇ ਦੇ ਵਿੱਚ ਮਿਲਾਂਗੇ ਜਿਹੜਾ ਹਫਤਾ ਚੱਲ ਰਿਹਾ ਬਟ ਪਿਛਲੇ ਹਫਤੇ ਕਿਉਂਕਿ ਸਮੇਂ ਦੇ ਵਿੱਚ ਮੈਂ ਸਾਡਾ ਪ੍ਰੋਗਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਇਸ ਕਰਕੇ ਹੋ ਸਕਦਾ ਹੈ ਕਿ ਐਸਡੀ ਕੋਈ ਮਿਸਰ ਟ੍ਰੈਨਸਟਰਿੰਗ ਹੋ ਰਹੀ ਹੋ ਕਿਉਂ ਮਗਰ ਜਿਸ ਫਰਾਗਦੀਲੀ ਨਾਲ ਉਹਨਾਂ ਨੇ ਫੋਨ ਕੀਤਾ ਔਰ ਜਿਸ ਫਰਾਗਦੀਲੀ ਨਾਲ ਸਾਡੀ ਕਮੇਟੀ ਨੇ ਉਹਦੀ ਸੈਮਟੀ ਕੀਤੀ ਕਿ ਅਸੀਂ ਉਹਨਾਂ ਨੂੰ ਜਿੱਥੇ ਵੱਡਾ ਭਰਾ ਦਾ ਦਰਜਾ ਦੇਣਾ ਹੈ ਉੱਥੇ ਉਹਨਾਂ ਦਾ ਸਤਿਕਾਰ ਕਰਨਾ ਇਹ ਸਾਡੀ ਜ਼ਿੰਮੇਵਾਰੀ ਔਰ ਮੈਂ ਜਲਦੀ ਇਹਨਾਂ ਨੂੰ ਉਹਨਾਂ ਨਾਲ ਖੁਦ ਪਰਸਨਲੀ ਜਾ ਕੇ ਮਿਲਣਾਂ